ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਆਪਾਂ ਅੱਜ ਫਿਰ ਚੱਲੇ amritsar।
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to my YouTube channel. ਤੇ vlog ਨੂੰ ਪੂਰੀ ਤਰ੍ਹਾਂ ਦੇਖਿਓ ਤੇ ਲਾਈਕ ਕਮੈਂਟ ਜ਼ਰੂਰ ਸ਼ੇਅਰ ਕਰਿਓ ਤੇ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਅਸੀਂ ਗਏ ਸੀ amritsar ਮੱਥਾ ਟੇਕਣ।
PRTC ਬੱਸ 'ਚ ਬੈਠੇ ਹਾਂ, ਨਜ਼ਾਰੇ ਲੈਂਦੇ ਹਾਂ ਤੇ ਗੱਲਾਂ ਬਾਤਾਂ ਕਰਦੇ ਕਰਦੇ ਹੀ ਸਫ਼ਰ ਲੰਘ ਗਿਆ।
ਮੈਨੂੰ ਤਾਂ ਪੂਰੀ ਨੀਂਦ ਆਈ ਵੀ ਸੀ।
ਹਾਂਜੀ, ਅੱਜ ਆਪਾਂ ਚੱਲੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ ਤੇ ਸ਼ਨੀਵਾਰ ਕਰਕੇ ਅੱਜ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹੈਗਾ, ਜੋ ਵੀ ਤੁਹਾਨੂੰ ਦਿਖਾਉਣੇ ਹੈਗੇ ਆਪਾਂ, ਦੇਖ ਲਓ, ਤੁਸੀਂ ਦੇਖ ਹੀ ਸਕਦੇ ਹੋਗੇ। ਹਾਂਜੀ ਬਾਬੇ, ਉਹ ਕਹਿੰਦੇ ਪਹਿਲਾ ਦਿਨ ਤਾਂ ਸਾਡਾ ਸਾਰਾ ਸਫ਼ਰ ਕਰਕੇ ਹੀ ਲੰਘ ਗਿਆ ਤੇ ਸ਼ਾਮ ਨੂੰ ਪਹੁੰਚੇ ਸੀ। ਅੱਜ ਸਾਡਾ ਦੂਜਾ ਦਿਨ, ਦੂਜੇ ਦਿਨ ਤੋਂ ਸ਼ੁਰੂ ਕਰ ਰਹੇ ਹਾਂ।
ਪਹਿਲੇ ਦਿਨ ਕਿਵੇਂ ਦਿਖਾਵੇਂਗਾ?
ਕਿਉਂਕਿ ਪਹਿਲੇ ਦਿਨ ਅਸੀਂ vlog ਬਣਾਇਆ ਨਹੀਂ, ਅੱਜ ਦੂਜੇ ਦਿਨ ਬਣਾ ਰਹੇ ਹਾਂ।
ਪਹਿਲੇ ਦਿਨ ਤਾਂ ਸਾਨੂੰ ਇੱਕ ਦਿਨ ਤਾਂ ਪਹੁੰਚਣ ਪਹੁੰਚਣ ਤੇ ਲੱਗ ਜਾਂਦਾ ਹੈ। ਤੇ ਦੂਜੇ ਦਿਨ ਅਸੀਂ ਇੱਥੇ ਵਿਜ਼ਿਟ ਕੀਤਾ, ਪਹਿਲਾਂ ਪੀਤੀ ਸੀ ਚਾਹ, ਫਰੈਸ਼ ਹੋ ਕੇ ਵਧੀਆ ਜਿਹਾ ਮਾਈਂਡ ਫਰੈਸ਼ ਕਰਨਾ ਜ਼ਰੂਰੀ ਹੈ, ਤੁਹਾਨੂੰ ਪਤਾ ਹੀ ਹੈ।
ਚਾਹ ਨਹੀਂ ਮੁੱਕ ਗਈ। ਤੇ ਉਸ ਤੋਂ ਬਾਅਦ ਫਿਰ ਚੱਲਦੇ ਹਾਂ ਬਾਜ਼ਾਰ।
ਤੇ ਤੁਹਾਨੂੰ ਉੱਥੇ ਦਾ ਸੀਨ ਦਿਖਾਵਾਂਗੇ।
ਬਾਜ਼ਾਰ
ਫਿਰ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਅੱਗੇ ਅਸੀਂ ਨਵੇਂ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ। ਥੋੜਾ ਜਿਹਾ ਅਸੀਂ ਬਿਜ਼ੀ ਹੋ ਗਏ ਸੀ। ਦੱਸ
ਤੇ ਬੂਟ ਬਾਟ ਲੈ ਕੇ ਆਉਂਦੇ ਦੇਖਦੇ ਹਾਂ।
ਚੱਕੇ ਬੂਟ ਪਏ ਨੇ ਤੁਹਾਡੇ।
ਕਿੰਨੇ ਵਿੱਚ
ਤੇ ਅਸੀਂ ਪਹੁੰਚ ਗਏ ਸੀ amritsar ਦੇ ਬਾਜ਼ਾਰ। ਉੱਥੇ ਸ਼ੂਜ਼ ਦੀ ਸ਼ਾਪ ਮਿਲੀ ਤੇ ਅਸੀਂ ਕਿਹਾ ਵੀ ਸਾਨੂੰ ਨਵੀਂ ਕਲੈਕਸ਼ਨ ਦਿਖਾਓ। ਚਲੋ ਦੇਖਦੇ ਹਾਂ ਕਿਹੜੀ ਕਿਹੜੀ ਕਲੈਕਸ਼ਨ ਹੈ।
ਕਲੈਕਸ਼ਨ ਦੇਖੀ ਗਏ, ਦੇਖੀ ਗਏ, ਪਰ ਮੈਨੂੰ ਕੁਛ ਜਚਿਆ ਨਹੀਂ। ਆਹ ਇੱਕ ਜਚਿਆ ਸੀ, ਇਹਦਾ ਰੇਟ ਥੋੜ੍ਹਾ ਜਿਹਾ ਜ਼ਿਆਦਾ ਹੀ ਮੰਗ ਲਿਆ ਇਹਨਾਂ ਨੇ, ਇੰਨਾ ਰੇਟ ਹੈ ਵੀ ਨਹੀਂ। ਅਤੇ ਆਪਣੇ ਸ਼ਹਿਰ ਨਾਲੋਂ ਮੰਨ ਕੇ ਚੱਲੋ, ਆਪਣੇ ਏਰੀਆ ਨਾਲੋਂ amritsar 'ਚ ਮਹਿੰਗਾਈ ਵੀ ਥੋੜ੍ਹੀ ਜ਼ਿਆਦਾ ਹੀ ਹੈਗੀ।
ਕਲੈਕਸ਼ਨਾਂ ਦੇਖੀਆਂ ਪਰ ਇਹਨੂੰ ਪਸੰਦ ਹੀ ਨਹੀਂ ਆ ਰਹੀ ਸੀ ਕੋਈ ਵੀ, ਪਤਾ ਨਹੀਂ ਕਿਹੜੀ ਕਲੈਕਸ਼ਨ ਲੈਣੀ ਸੀ।
ਜਿਹੋ ਜਿਹੀ ਮੈਂ ਮੰਗਦਾ ਸੀ ਪਰ ਉਹ ਉੱਦਾਂ ਦੀ ਮਿਲੀ ਨਹੀਂ। ਆਹ ਇਹਨੂੰ ਮੈਂ ਪਾ ਕੇ ਦਿਖਾਏ ਬੂਟ, ਦੋ ਦੋ ਪੈਰਾਂ 'ਚ ਅਲੱਗ ਅਲੱਗ ਪਾਏ ਸੀ। ਮੈਂ ਦੇਖਦੇ ਹਾਂ, ਫੇਰ ਵੀ ਕੋਈ ਗੱਲ ਨਹੀਂ ਬਣੀ।
ਗੱਲ ਤਾਂ ਬਣ ਜਾਣੀ ਸੀ, ਬਣਾਉਣੀ ਪੈਂਦੀ ਹੈ ਗੱਲਾਂ ਤਾਂ।
ਸਿਲੈਕਸ਼ਨ ਕਰਾਈ ਜਾਏਗਾ, ਇਹਨੂੰ ਪਸੰਦ ਹੀ ਨਹੀਂ ਆਉਂਦੇ ਹੈਗੇ।
ਅਤੇ ਫਿਰ ਅਸੀਂ ਨਿਕਲ ਗਏ ਇੱਥੋਂ, ਹੋਰ ਥਾਵਾਂ ਲੈ ਲਏ ਬੂਟ।
ਫਾਈਨਲੀ ਇਹਨੂੰ ਪਸੰਦ ਆ ਗਏ। ਇਹ
ਬਾਜ਼ਾਰ ਦੇ ਵਿੱਚੋਂ ਬਾਹਲੀਆਂ ਦੁਕਾਨਾਂ ਦੇ ਉੱਤੇ ਭਕਾਈ ਕਰੀ ਆ ਯਾਰ, ਮਸਾਂ ਲੈਤੇ ਨੇ ਯਾਰ। ਤੇ ਚਾਰ ਪੰਜ ਦਾ ਨਾਲ ਤਾਂ ਰੇਟ ਹੀ ਨਹੀਂ ਬਣਿਆ। ਰੇਟ ਕੋਈ ਕਿੰਨਾ ਮੰਗ ਲਿਆ ਕਰੇ, ਕਦੇ ਕਿੰਨਾ ਮੰਗ ਲਿਆ ਕਰੇ। ਹੈਂ, ਤੈਨੂੰ ਪਤਾ ਫਿਰ ਆਪਾਂ ਜੱਟ ਬੰਦਿਆਂ ਦੀ ਗੱਲ ਕਰਾਰੀ ਥੋੜ੍ਹੀ ਜਿਹੀ ਡਾਂਗੀ ਹੁੰਦੀ ਆ ਰੇਟ ਰੂਟ ਪਿੱਛੇ। ਹੈਂ, ਤੇ
ਫੇਰ ਵੀ ਮਹਿੰਗੀ,
ਫੇਰ ਵੀ ਮਹਿੰਗੇ ਨੇ, ਨਹੀਂ ਮਹਿੰਗੇ ਹੈਗੇ। ਦਿਖਾਵਾਂਗੇ ਆਪਾਂ ਤੁਹਾਨੂੰ, ਦਿਖਾਉਣੇ ਫਿਰ ਇੱਦਾਂ ਦੇ ਲੱਗਦੇ ਨੇ ਅੱਗੇ।
ਬਸ ਕਰ, ਇੰਨੀ ਤਾਂ ਆਵਾਜ਼ ਆਈ ਜਾਊਗੀ ਉਹਨਾਂ ਦੀ।
ਵਾਹ ਆਉਂਦੀ ਆ, ਹੈੱਡਫੋਨ ਲੱਗਿਆ ਮੇਰੇ।
ਹੈੱਡਫੋਨ ਤੇ ਆਏਗੀ ਬਾਅਦ ਚ।
ਕਲੀਅਰ ਆਉਂਦੀ ਆ, ਜਮਾ ਕਲੀਅਰ। ਆਹ ਸਾਰਿਆਂ ਨੇ ਦੇਖੇ ਉਹ ਰੰਗ ਪੰਜਾਬ ਦੇ ਕਹਿੰਦੇ ਨੇ ਜਿਹਨੂੰ ਹਨਾ। ਤੇ ਗੁੱਡੀ ਕਹਿੰਦੀ ਮੈਂ ਪੀਣਾ ਨਾਰੀਅਲ ਪਾਣੀ, ਤੇ ਹੁਣ ਦੇਖਦੇ ਆ ਕੀ ਬਣਦਾ ਫਿਰ। ਆ ਜਾ।
ਪਹਿਲਾਂ ਪੁੱਛ ਲਈ ਗੂਗਲ ਪੇ ਹੈ ਕਿ ਨਾ।
ਗੂਗਲ ਪੇ ਤਾਂ ਸਾਰਿਆਂ ਦਾ ਵੀ ਚੱਲਦਾ ਹੁੰਦਾ, ਬਾਕੀ ਦੇਖਦੇ ਆ ਫਿਰ। ਆਹ ਉਹਦੇ ਇੱਕ ਸਾਈਡ ਤੋਂ 10 10 ਸਕਿੰਟ ਫੁੱਟ ਲੱਗੇ ਹੋਏ ਨੇ ਅਗਲੇ।
ਕੀ ਪ੍ਰਾਈਸ ਹੈ ਪੁੱਛ ਲਓ।
ਹਾਂਜੀ ਸਰ ਜੀ, ਰੇਟ ਕੀ ਹੈ ਜੀ?
60 ਭਾਈ, 60 ਰੁਪਏ।
ਇੱਕ ਕਰ ਦੋ।
ਤੇਰਾ ਪਾਣੀ ਵਾਲੇ ਕੀ ਮਲਾਈ ਵਾਲੇ?
ਪਾਣੀ ਵਾਲਾ ਹੀ।
ਪਾਣੀ ਵਾਲੇ।
ਪਾਣੀ ਵਾਲਾ ਕਰ ਦੋ ਇਹਨੂੰ, ਪਿਆ ਦੋ ਫਿਰ। ਔਖੀ ਹੈ ਖਾਸੀ ਇਹ।
ਪੀ ਰਹੀ ਹਾਂ ਵੈਸੇ ਤਾਂ ਜੂਸ ਮੈਂ ਗੰਨੇ ਗਾਜਰ ਦਾ ਹੀ ਪੀਂਦੀ ਰਹਿੰਦੀ ਹਾਂ।
ਸੀ ਪਿਆਸ, ਮੈਂ ਇਹਨੂੰ ਕਿਹਾ ਸੀ ਮੈਨੂੰ ਪਿਲਾ ਦੇ ਨਾਰੀਅਲ ਦਾ ਜੂਸ, ਪੀ ਕੇ ਮਿਲੀ ਸ਼ਾਂਤੀ।
ਨਾਰੀਅਲ ਪਾਣੀ ਪੀ ਲਿਆ ਆਪਾਂ ਨੇ ਤੇ ਆਪਾਂ ਨਿਕਲ ਗਏ ਆ ਹੋਟਲ 'ਤੇ ਜਾਂਦੇ ਆ, ਦੇਖਦੇ ਆ, ਰੈਸਟ ਰੁਸਟ ਕਰਦੇ ਆ। ਨਾਰੀਅਲ ਪਾਣੀ ਪੀ ਕੇ ਸਵਾਦ ਹੀ ਆ ਗਿਆ, ਸੌਂਹ ਲੱਗੇ ਠੰਡਾ ਠੰਡਾ ਸੀ, ਐ ਬਰਫ਼ ਵਾਂਗੂ ਐ
ਰੈਸਟ ਕਰਾਂਗੇ ਆਪ। ਲੈ ਮੈਨੂੰ ਭੋਰਾ ਜਿਹਾ ਮਿਲਿਆ।
ਨਜ਼ਾਰਾ ਹੀ ਆ ਗਿਆ। ਦੁਬਾਰੇ ਫੇਰ ਇੱਕ ਵਾਰੀ ਫੇਰ ਪੀ ਲਿਆਂਗੇ ਕੋਈ ਨਹੀਂ।
ਹੁਣ ਆਪਾਂ ਕਿੱਥੇ ਚੱਲੇ?
ਨਾਰੀਅਲ ਦਾ ਪਾਣੀ ਪੀ ਕੇ ਮਿਲ ਗਈ ਸ਼ਾਂਤੀ ਤੇ ਸਿਰ ਦੁਖਣ ਲੱਗ ਗਿਆ ਸੀ ਆਪਣਾ। ਘੁੰਮਦੇ ਘੁੰਮਦੇ ਫਿਰ ਮੈਂ ਸੋਚਿਆ ਚੱਲੀਏ ਘਰੇ। ਘਰੇ ਮੈਂ ਕਿਹਾ ਚੱਲ ਰੈਸਟ ਕਰਕੇ ਥੋੜ੍ਹੀ ਜਿਹੀ ਨਾ ਫੇਰ ਨਿਕਲਦੇ ਹਾਂ ਸ਼ਾਮ ਨੂੰ।
ਕੀ ਆ, ਕੋੜਾ ਕੋੜਾ ਝਾਕਦਾ, ਕੀ ਗੱਲ, ਪਸੰਦ ਨਹੀਂ ਆਏ? ਪਤਾ ਪਤਾ ਜੋ ਵੀ ਤੇਰੇ ਬੁੱਥੀ ਦੇ ਰਿਐਕਸ਼ਨ ਬਣੇ ਹੋਏ ਨਾ, ਮੈਨੂੰ ਸਭ ਪਤਾ ਹੈ ਕੀ ਕਰ ਰਹੇ ਹੈ। ਉੱਥੇ ਤਾਂ ਬੜਾ ਚੌੜਾ ਹੋ ਕੇ ਕਹਿੰਦਾ ਮੈਨੂੰ ਪਸੰਦ ਆਇਆ, ਪਸੰਦ ਆਏ, ਇੱਥੇ ਕੀ ਹੋ ਗਿਆ ਵਾ?
ਇੱਥੇ ਵੀ ਪਸੰਦ ਨੇ।
ਇੱਥੇ ਨਹੀਂ ਪਸੰਦ ਆਏ, ਰਿਐਕਸ਼ਨ ਝੂਠੇ ਨੇ। ਝੂਠਾ ਹੈ, ਝੂਠਾ, ਤੂੰ ਝੂਠਾ ਹੈ।
ਇੱਥੇ ਵੀ ਪਸੰਦ ਨੇ।
ਕਿੱਥੇ ਪਸੰਦ ਨੇ?
ਪਾ ਕੇ ਜੰਪ ਦਿੰਦੇ ਨੇ ਇਹ ਜੰਪ ਸਪਰਿੰਗਾਂ, ਜਿਵੇਂ ਸਪਰਿੰਗ ਪੈ ਜਾਂਦੇ ਨੇ।
ਨਾ ਪ੍ਰਮੋਸ਼ਨ ਨਹੀਂ ਕਰਨੀ ਆਪਾਂ, ਪ੍ਰਮੋਸ਼ਨ ਨਹੀਂ ਕਰਨੀ ਹੈਗੀ।
ਕਾਹਦੀ?
ਸ਼ੂਜ਼ਾਂ ਦੀ।
ਸ਼ੂਜ਼ਾਂ ਦੀ ਆਪਾਂ ਕਿਹੜਾ ਦੁਕਾਨ ਦੱਸੀ ਇਹਨਾਂ ਨੂੰ ਪ੍ਰਮੋਸ਼ਨ ਬਾਬਿਆਂ ਨੂੰ।
ਹਾਂ ਹਾਂ, ਪ੍ਰਮੋਸ਼ਨ ਜੰਪ ਜਿਹੜੇ ਕਰਦੇ
ਤਾਂ ਆਪਾਂ ਆਪਦੀ ਪ੍ਰਮੋਸ਼ਨ ਕਰ ਰਹੇ ਆ ਵੀ ਜੰਪਾਂ ਵਾਲੇ ਬੂਟ ਲੈਤੇ ਨੇ, ਜੰਪ ਦਿੰਦੇ ਨੇ ਪਾ ਕੇ।
ਜੰਪ।
ਹਾਂਜੀ ਬਾਬਿਓ, ਟਿੰਗਾਂ ਦੀ ਦੁਕਾਨ ਤੇ ਬੈਠੇ ਆ। ਨੋ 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 ਨੋ, ਟਿੰਗਾਂ ਦੀ ਦੁਕਾਨ ਤੇ ਨਹੀਂ ਬੈਠੇ ਆਪਾਂ, ਬੈਠੇ ਆ ਚਾਹ ਵਾਲੀ ਦੁਕਾਨ ਤੇ। ਕਹਿੰਦੇ ਚਾਹ ਏ ਚਾਹ ਹੋਈ ਪਈ ਐ। ਹਾਂਜੀ, ਕਹਿੰਦੇ ਚਾਹ ਚੂਹ ਪੀ ਆਏ ਸੀ, ਫਿਰ ਘਰੇ ਵੀ ਜਾਏ ਸੀ। ਉਦੋਂ ਬਾਅਦ ਫੇਰ ਅਸੀਂ ਸ਼ਾਮ ਨੂੰ ਗੇੜਾ ਕੱਢਣ ਆ ਗਏ ਤੇ ਮੈਂ ਰੋਟੀ ਹਜ਼ਮ ਕਰ ਆਉਣੇ ਆ, ਨਾਲੇ ਸੰਗਤਾਂ ਦੇ ਦਰਸ਼ਨ ਕਰ ਆਉਣੇ ਆ ਤੇ ਉਦੋਂ ਬਾਅਦ ਬਾਜ਼ਾਰ 'ਚੋਂ ਕੁਛ ਨਾ ਕੁਛ ਦੇ ਕੇ ਆਉਣੇ ਆ ਖਰੀਦਣ ਲਈ।
ਬਹੁਤ ਤੇ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਅਸੀਂ ਬਹੁਤ ਇੰਜੋਏ ਵੀ ਕੀਤਾ ਤੇ ਚਾਹ ਚੂਹ ਪੀ ਕੇ ਮਾੜੀ ਸੁਸਤੀ ਜਿਹੀ ਭਜਾਈ।
ਤੇ ਫੋਟੋ ਸ਼ੂਟ ਵੀ ਕਰਵਾਇਆ ਸੀ ਅਸੀਂ। ਦੁਕਾਨ ਗੋਡੀ ਕਹਿੰਦੇ ਦੁਕਾਨ ਆ ਗਈ, ਦੁਕਾਨ ਲਾਈ ਆ। ਇਹ ਲੈ ਲੈਂਦਾ ਸਿਰੇ ਆ, ਸਿਰੇ ਇਹਦਾ ਸਿਰੇ ਆ।
ਇਹ ਵੀ ਸਿਰੇ ਆ, ਇਹ ਵੀ ਸਿਰੇ ਆ।
ਪੱਕੀ ਗੱਲ ਹੈ? ਲੈ ਲਾ।
ਇਹਨੂੰ ਤੂੰ ਹੱਥ ਪਾਉਣੀ ਆ, ਸਿਰੇ ਹੀ ਹੁੰਦਾ ਬਸ।
ਕੀ ਪ੍ਰਾਈਸ ਹੈ ਬਈ?
50-50 ਆ।
ਲੈ ਲਾਂ ਇਹਨੂੰ ਮੈਂ?
ਲੈ ਲਾ, ਲੈ ਲਾ, ਸਿਰੇ ਆ, ਸਿਰੇ ਆ। ਪੰਪ ਵੀ ਬਾਹਲੀ ਕੁੱਤੀ ਚੀਜ਼ ਹੈ ਕਹਿੰਦੇ।
ਠੀਕ ਹੈ, ਹਾਂ।
ਪੰਪ ਦੇਵਾਂਗੇ ਇਹਨੂੰ ਫਿਰ, ਕੋਈ ਨਾ ਕੋਈ ਲੈ ਕੇ ਜਾਊ ਇਹ। ਫਿਰ ਪੱਟੂ 50-100 ਦਾ ਖਰਚਾ ਇਹ।
ਮਰਜ਼ੀ ਹੈ ਮੇਰੀ, ਆਹੀ ਲਊਂਗੀ ਮੈਂ ਤਾਂ।
ਅੱਜ ਕੱਲ੍ਹ ਤਾਂ ਮੁੰਡੇ ਹੀ ਪਾਈ ਫਿਰਦੇ ਨੇ ਇਹ ਜੀ। ਮੈਂ ਦੇਖਿਆ ਆਹ ਜਿਹੜੀਆਂ ਲੰਬੀਆਂ ਲੰਬੀਆਂ ਨਾ ਵਾਲੀਆਂ ਹੀ, ਇਹ ਬੁੜੀਆਂ ਵਾਲੇ ਮੁੰਡੇ ਹੀ ਪਾਈ ਫਿਰਦੇ ਨੇ, ਮੈਂ ਦੇਖੇ ਨੇ। ਹੁਣ ਤੂੰ ਲਵੇਂਗੀ, ਹਟਦੀ ਨਹੀਂ ਮੈਨੂੰ ਪਤਾ।
ਹੋਰ ਲਓ ਫਿਰ।
ਜਦੋਂ ਇਹ ਬਸ ਇੱਕ ਚੀਜ਼ ਨੂੰ ਹੱਥ ਪਾ ਲਏ, ਉੱਥੋਂ ਲੈ ਕੇ ਨਿਕਲਦੀ ਹੁੰਦੀ ਹੈ ਫਿਰ।
ਪਿਛਲੀ
ਤੇ ਹਾਂਜੀ, ਹੋ ਗਈ ਅਗਲੀ ਦਿਨ, ਗੁੱਡ ਮਾਰਨਿੰਗ ਹੋ ਗਈ ਤੇ ਰੋਟੀ ਰਾਟੀ ਖਾਧੀ ਅਸੀਂ ਫਿਰ ਇੱਥੇ। ਤੇ ਅਸੀਂ ਹਮੇਸ਼ਾ ਹੀ ਜਦੋਂ ਵੀ ਆਉਂਦੇ ਹੁੰਦੇ ਸੀ, ਰੋਟੀ ਇੱਥੇ ਹੀ ਖਾ ਕੇ ਜਾਂਦੇ ਹੁੰਦੇ ਹਾਂ। ਪਰੌਂਠਾ ਖਾਧਾ, ਬਹੁਤ ਘੈਂਟ ਲੱਗਿਆ। ਤੇ ਫਿਰ ਅਸੀਂ ਚੱਲ ਗਏ ਮਾਲ।
ਮਾਲ ਜਾ ਕੇ ਅਸੀਂ ਕੀਤਾ ਇੰਜੋਏ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, amritsar ਦਾ ਫੇਮਸ ਮਾਲ ਹੈ।
ਨੈਕਸਸ ਮਾਲ ਆ ਇਹ। ਤੇ ਅੰਦਰ ਅਸੀਂ ਮੰਨ ਕੇ ਚੱਲੋ ਜਾ ਕੇ ਫਿਰ ਜਿਹੜਾ ਕੰਮ ਮੇਨ ਹੁੰਦਾ, ਫੋਟੋ ਸ਼ੂਟ ਵਗੈਰਾ ਕਰਨਾ ਹੁੰਦਾ, ਵੀਡੀਓ ਵੂਡੀਓ ਬਣਾਉਣੀ ਹੁੰਦੀ, ਰੀਲਾਂ ਰੂਲਾਂ ਫਿਰ ਉਹੀ ਬਣਾਉਣੇ ਹੁੰਦੇ ਮੇਨ ਤਾਂ ਫਿਰ। ਹਾਂਜੀ, ਅੰਦਰ ਪਹੁੰਚ ਗਏ, ਗੇੜੇ ਗੂੜੇ ਕੱਢੇ ਕਹਿੰਦੇ ਭਲਵਾਨੀ ਗੇੜੇ ਦਿੰਦੇ ਆ ਨਾ, ਫਿਰ ਸਾਨੂੰ ਆਦਤ ਹੁੰਦੀ ਹੈ ਪਿੰਡ ਵਾਲਿਆਂ ਨੂੰ, ਚਾਰੇ ਪਾਸੇ ਘੁੰਮੀਦੇ ਆ ਫਿਰ ਹੈਂ। ਤੇ ਉਸ ਤੋਂ ਬਾਅਦ ਰੀਲਾਂ ਰੂਲਾਂ ਬਣਾ ਲਈਆਂ ਤੇ ਫਿਰ ਆਪਾਂ ਪਹੁੰਚ ਗਏ ਪੌੜੀਆਂ ਚੜ੍ਹਦੇ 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 ਚੜ੍ਹ ਕੇ ਉੱਪਰ ਆ ਗਏ ਕਹਿੰਦੇ ਪੌੜੀਆਂ। ਤੇ ਗੇਮਾਂ ਗੂਮਾਂ ਦਿਖਾਈਆਂ ਇਹਨੂੰ ਫਿਰ ਮੈਂ ਇੱਥੇ। ਆਪ ਤਾਂ ਖੇਡੇ ਨਹੀਂ ਪਰ ਇਹਨੂੰ ਜ਼ਰੂਰ ਦਿਖਾਤਾ ਵੀ ਹੈ ਨਾ, ਇੱਥੇ ਇੰਨੇ ਇੰਨੇ ਪ੍ਰਕਾਰ ਦੀਆਂ ਗੇਮਾਂ ਹੁੰਦੀਆਂ ਨੇ। ਉਸ ਤੋਂ ਬਾਅਦ ਆ ਗਏ ਆਪਾਂ ਫੇਰ ਦੁਬਾਰੇ ਵਾਪਸ। ਵਾਪਸ ਆ ਕੇ ਰੋਟੀ ਰਾਟੀ ਖਾਧੀ।
ਰਾਜ ਦਾ ਸਮਾਂ ਹੈ, ਭਾਵੇਂ ਸਿੱਖਾਂ ਨੇ ਬੜੀਆਂ ਮੱਲਾਂ ਮਾਰੀਆਂ, ਪਰ ਗੁਰਦੁਆਰਿਆਂ ਦਾ ਧਾਰਮਿਕ ਪ੍ਰਬੰਧ ਜਿਹੜਾ ਉਹ ਇਹਨਾਂ ਦੋਵਾਂ ਸ਼੍ਰੇਣੀਆਂ ਦੇ ਕੋਲ ਹੀ ਰਿਹਾ, ਉਦਾਸੀਆਂ ਦੇ ਕੋਲ ਤੇ ਨਿਰਮਲੇ ਮਹੰਤਾਂ ਦੇ ਕੋਲ ਰਿਹਾ। ਇਸ ਤੋਂ ਉਪਰੰਤ ਉਹ ਰਾਜ ਆ ਜਾਂਦਾ ਅੰਗਰੇਜ਼ ਦਾ ਰਾਜ 1849 ਦਾ, ਤੇ ਸਾਧ ਸੰਗਤ, ਉਦੋਂ ਵੀ ਇਹ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਉਹਨਾਂ ਮਹੰਤਾਂ ਦੇ ਕੋਲ ਹੈ। ਉਸ ਵੇਲੇ ਪੂਰਨ ਤੌਰ ਤੇ ਭਾਵੇਂ ਅੰਗਰੇਜ਼ ਨੇ 1800
ਹਾਂਜੀ, ਆਪ ਸਭ ਜੀ ਨੂੰ ਪਤਾ ਹੀ ਹੈ ਨਾ bhai amritpal Singh ji ਦਾ ਜੋ ਕਿ ਮੋਰਚਾ ਲੱਗਾ ਹੋਇਆ। ਆਪਾਂ ਗਏ ਇੱਥੇ ਵੀ ਹਾਜ਼ਰੀ ਲਵਾਈ ਤੇ ਵੀਡੀਓ ਬਣਾ ਕੇ ਆਪਣਾ ਥੋੜ੍ਹਾ ਜਿਹਾ ਯੋਗਦਾਨ ਪਾਇਆ ਤੇ ਪ੍ਰਚਾਰ ਵੀ ਸੁਣਿਆ ਆਪਾਂ ਨੇ।